ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ ਰੁਮਾਲ ਗੁਰੂ ਨਾਨਕ ਸਾਹਿਬ ਸਿਸਟਰ ਬੇਬੇ ਨਾਨਕੀ ਜੀ ਦਾ ਏ। ਆਪਣੇ ਹੱਥੀਂ ਕਢਾਈ ਕੱਢੀ ਬੇਬੇ ਨਾਨਕੀ ਜੀ ਨੇ। ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ, ਜਾਂ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ। ਇਸ ਰੁਮਾਲ ਦੀ ਕਢਾਈ ਵਾਹਿਗੁਰੂ ਜੀ ਦੋਨਾਂ ਪਾਸੇ ਇੱਕੋ ਜਿਹੀ ਆ, ਕੋਈ ਪੁੱਠ ਸਿੱਧ ਨਹੀਂ। ਇਹ ਭੈਣ ਤੇ ਭਰਾ ਦਾ ਪਿਆਰ ਆ, ਇਹ ਰਹਿੰਦੀ ਦੁਨੀਆ ਤੱਕ ਰਹਿਣਾ ਏ ਖਾਲਸਾ ਜੀ। ਇੱਥੋਂ ਲੈ ਕੇ ਉੱਪਰ ਤੱਕ ਇਹ ਚੋਲਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਏ। ਇਹ ਦੋ ਬਾਹਾਂ ਨੇ, ਇਹ ਗਲਮਾ ਏ, ਐਸੋ ਦੀ ਤਹਿ ਲੱਗੀ ਹੋਈ ਆ। ਇਹ ਚੋਲਾ ਸਾਹਿਬ ਜੀ ਨੂੰ ਲਗਭਗ 520 ਸਾਲ ਹੋ ਗਏ ਨੇ, 6ਵੀਂ ਸਦੀ ਆਰੰਭ ਹੋ ਚੁੱਕੀ ਹੈ ਵਾਹਿਗੁਰੂ ਜੀ। ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ 30 ਸਪਾਰੇ, 30 ਆਇਤਾਂ ਦਰਜ ਕੀਤੀਆਂ ਏ। ਮੇਰੇ ਬਾਬੇ ਨਾਨਕ ਨੇ ਪਿਆਰਿਓ, ਇਹ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਏ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਲਾਹੀ ਪਾਤਸ਼ਾਹ ਦਾ ਚੋਲਾ ਏ। ਨਾਲ ਹੀ ਇਹ ਪੁਰਾਤਨ ਚੌਰ ਸਾਹਿਬ ਏ, ਚੋਲਾ ਸਾਹਿਬ ਦੇ ਨਾਲ ਪ੍ਰਾਪਤ ਹੋਏ ਬਿਰਧ ਹੋ ਚੁੱਕੇ ਨੇ।